ਆਹ ਦੇਖ ਲਓ ਜੀ, ਬਾਬਾ ਪ੍ਰੇਮਾਨੰਦ ਜੀ ਮਹਾਰਾਜ ਜਿਹੜੇ ਵਰਿੰਦਾਵਨ ਵਾਲੇ ਆ, ਉਹਨਾਂ ਦਾ ਲੋਕਾਂ ਨੇ ਵਿਰੋਧ ਕੀਤਾ ਕਿ ਉਹ ਸਵੇਰੇ ਤੜਕੇ ਦੋ ਵਜੇ ਉੱਠ ਕੇ ਪਰਿਕਰਮਾ ਕਰਦੇ ਆ ਅਤੇ ਲੋਕੀ ਉਹਨਾਂ ਨੂੰ ਨਾਲ ਹੁੰਦੇ ਆ, ਕੋਈ ਢੋਲ ਵਜਾਉਂਦਾ, ਕੋਈ ਟਮੀ ਮਜੀਰਾ ਵਜਾਉਂਦਾ ਅਤੇ ਡਿਸਟਰਬੈਂਸ ਹੁੰਦੀ ਹੈ। ਐਨ ਆਰ ਆਈ ਕਲੋਨੀ ਹੈ ਕੋਈ ਉੱਥੇ ਸ੍ਰੀ ਰਾਧੇ ਦੇ ਨਾਂ 'ਤੇ। ਅਤੇ ਬੜਾ ਦੁੱਖ ਹੋਇਆ ਕਿ ਉਹ ਜਿਹੜੇ ਲੋਕੀ ਵਿਚਾਰੇ ਦਰਸ਼ਨ ਕਰਨ ਵਾਸਤੇ ਜਾਂਦੇ ਸੀਗੇ, ਇੱਕ ਪੂਜਨੀਆ ਆਤਮਾ ਹੈ ਜਿਹੜੀ ਦੇ ਅਠਾਰਾਂ ਸਾਲ ਤੋਂ ਆਪਣਾ ਪੀੜਤ ਹੈਗੀ ਹੈ ਕਿਡਨੀ ਦੇ ਰੋਗ ਤੋਂ ਅਤੇ ਡਾਇਲਸਿਸ ਹੋ ਰਿਹਾ। ਲੋਕਾਂ ਨੂੰ ਪ੍ਰਵਚਨ ਕਰਦੇ ਸੀਗੇ, ਲੋਕ ਉਹਨਾਂ ਦੇ ਦਰਸ਼ਨ ਕਰਦੇ ਸੀਗੇ, ਨਹੀਂ ਸੀ ਜਾ ਸਕਦੇ ਅੰਦਰ ਤਾਂ ਉਹ ਸੜਕ 'ਤੇ ਖੜ੍ਹ ਕੇ ਖੜ੍ਹ ਜਾਂਦੇ ਸੀਗੇ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਉਹਨਾਂ ਨੇ ਅੱਜ ਤੋਂ ਬਾਅਦ ਉਹ ਉਹਨਾਂ ਨੇ ਅਣਮਿੱਥੇ ਸਮੇਂ ਲਈ ਆਪਣੀ ਯਾਤਰਾ ਜਿਹੜੀ ਸਵੇਰੇ ਪਦ ਯਾਤਰਾ ਕਰਦੇ ਹੁੰਦੇ ਆ, ਉਹ ਬੰਦ ਕਰ ਦਿੱਤੀ ਹੈ। ਬਹੁਤ ਮਤਲਬ ਦੁੱਖ ਵੀ ਹੋ ਰਿਹਾ ਅਤੇ ਜਿਹੜਾ ਬੀਬੀਆਂ ਨੇ ਪ੍ਰੋਟੈਸਟ ਕੀਤਾ, ਬੰਦਿਆਂ ਨੇ, ਐਨ ਆਰ ਆਈ ਕਲੋਨੀ ਹੈ ਕੋਈ ਉੱਥੇ, ਅਤੇ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ, ਭਾਈ ਤੁਸੀਂ ਲੋਕਾਂ ਦਾ ਜਿਹੜਾ ਇਸ ਤਰ੍ਹਾਂ ਨਾ ਕਰੋ। ਜਿਹੜੇ ਲੋਕੀ ਸ਼ਰਧਾ ਨਾਲ ਜਾਂਦੇ ਸੀ, ਉਹਨੇ ਦਰਸ਼ਨ ਕਰਦੇ ਸੀਗੇ, ਤੁਹਾਨੂੰ ਕੀ ਪਤਾ ਉਹ ਕੀ ਸੀਗੇ, ਹੈ ਨਾ? ਅਤੇ ਤੁਹਾਨੂੰ ਤਾਂ ਆਪਣਾ ਹੰਕਾਰ ਹੈ, ਤੁਸੀਂ ਪ੍ਰੋਟੈਸਟ ਕਰਦੇ ਸੀਗੇ। ਉੱਥੇ ਜਾ ਕੇ ਵੀ ਉਹਨਾਂ ਨੂੰ ਕਹਿ ਦਿੰਦੇ ਤਾਂ ਵੀ ਉਹਨਾਂ ਨੇ ਮੰਨ ਜਾਣਾ ਸੀਗਾ, ਭਾਈ ਨਹੀਂ, ਪਰ ਤੁਸੀਂ ਉਹਨਾਂ ਦੀ ਬਦਨਾਮੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਇਹਦਾ ਭੁਗਤਣਾ ਪੈਣਾ ਤੁਹਾਨੂੰ, ਇੱਥੇ ਹੀ ਭੁਗਤ ਕੇ ਜਾਓਗੇ, ਮੇਰੇ ਤੋਂ ਲਿਖਾ ਲਓ। ਮੈਂ ਵੀ ਚਲੋ ਕੋਈ ਵੱਡਾ ਵੱਡਾ ਤਾਂ ਹੈ ਨਹੀਂ, ਪਰ ਮੇਰੀ ਜ਼ੁਬਾਨ ਵੀ ਕਦੇ ਆਲਾ ਨਹੀਂ ਜਾਂਦੀ ਹੈਗੀ, ਤੁਹਾਡੇ ਨਾਲ ਹੀ ਬੁਰੀ ਹੋਣੀ ਆ। ਤੁਸੀਂ ਇਸ ਤਰ੍ਹਾਂ ਕਰਿਆ ਉਹਦੇ ਨਾਲ। ਕਿੰਨੇ ਲੋਕਾਂ ਨੂੰ ਸ਼ਰਧਾ ਸੀ ਉਹਨਾਂ ਦੇ ਦਰਸ਼ਨ ਕਰਦੇ, ਰੰਗੋਲੀ ਬਣਾਉਂਦੇ ਬਣਾਉਂਦੇ ਸੀਗੇ ਲੋਕੀ, ਖੜ੍ਹ ਖੜ੍ਹ ਕੇ ਤੱਕਦੇ ਸੀਗੇ ਅੱਖਾਂ ਨਾਲ, ਕੀ ਫਰਕ ਪੈਂਦਾ ਸੀਗਾ? ਤਾਂ ਆਪਾਂ ਨੂੰ ਪਤਾ ਵਾ ਜਿਹੜਾ ਬੰਦਾ ਇੱਕ ਅਖੀਰਲੇ ਸਮੇਂ 'ਤੇ ਹੋਵੇ ਅਤੇ ਅਠਾਰਾਂ ਸਾਲ ਤੋਂ ਜੀ ਰਿਹਾ ਅਤੇ ਆਪਾਂ ਉਸ ਬੰਦੇ ਦੀ ਆਤਮਾ ਨੂੰ ਹਰਟ ਕੀਤਾ ਇਸ ਤਰ੍ਹਾਂ ਪ੍ਰੋਟੈਸਟ ਕਰਕੇ, ਇੱਦਾਂ ਨਹੀਂ ਸੀ ਕਰਨਾ ਚਾਹੀਦਾ। ਸੋ ਬਹੁਤ ਅਫਸੋਸ ਹੋਇਆ। ਸੋ ਅੱਜ ਤੋਂ ਬਾਅਦ ਕਹਿੰਦੇ ਉਹਨਾਂ ਦਾ ਹੁਣ ਉਹ ਪਦ ਯਾਤਰਾ ਨਹੀਂ ਕਰਿਆ ਕਰਨਗੇ। ਬਹੁਤ ਬਹੁਤ ਜ਼ਿਆਦਾ ਦੁੱਖ ਹੋਇਆ। ਚਲੋ ਪ੍ਰਵਚਨ ਸੁਣਨੇ ਨੂੰ ਮਿਲਣਗੇ ਉਹਨਾਂ ਦੇ, ਘਰ ਬੈਠ ਕੇ ਸੁਣਿਆ ਕਰੋ। ਮੈਂ ਤਾਂ ਹੁਣ ਅਮਰੀਕਾ 'ਚ ਰਹਿੰਦਾ, ਪਰ ਜਿਹੜੇ ਉੱਥੇ ਲੋਕ ਸੀਗੇ ਦਰਸ਼ਨ ਕਰਨ ਜਾਂਦੇ, ਹੁਣ ਉਹਨਾਂ ਦੇ ਸਾਰੀਆਂ ਸ਼ਰਧਾ 'ਤੇ ਪਾਣੀ ਪੈ ਗਿਆ। ਇਹੋ ਜਿਹੇ ਵੀ ਲੋਕ ਹੈਗੇ ਆ ਜਿਹੜੇ ਸੰਤਾਂ ਨੂੰ ਵੀ, ਸੰਤਾਂ ਨਾਲ ਵੈਰ ਕਮਾਉਂਦੇ, ਦੁਸ਼ਟਾਂ ਨਾਲ ਮੋਹ ਪਿਆਰ, ਅੱਗੇ ਪਿੱਛੇ ਸੁੱਖ ਨਹੀਂ, ਮਰ ਜੰਮੈ ਵਾਰੋ ਵਾਰ। ਗੁਰਬਾਣੀ ਵੀ ਕਹਿੰਦੀ ਹੈ, ਇਹ ਲੋਕ ਹੀ ਹੁੰਦੇ ਆ ਜਿਹਨਾਂ ਨੇ ਸੰਤਾਂ ਦੇ ਨਾਲ ਹਮੇਸ਼ਾ ਵੈਰ ਕਮਾਉਣਾ ਹੁੰਦਾ। ਸੋ ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹੋ। ਧੰਨ ਬਾਬਾ ਪ੍ਰੇਮਾਨੰਦ ਜੀ। ਵਾਹਿਗੁਰੂ ਆਪ ਨੂੰ ਹੋਰ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਹੀ ਸੰਗਤਾਂ ਦੀ ਸੇਵਾ ਕਰਦੇ ਰਹੋ।